ਬੀਤੇ ਦਿਨੀਂ ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਹੋਏ ਕਿਸਾਨਾਂ ਦੀਆਂ ਫਸਲਾਂ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਦੇਣ ਲਈ ਪੰਜਾਬ ਸਰਕਾਰ ਵੱਲੋਂ ਬਲਾਕ ਢਿਲਵਾਂ ਦੇ ਪਿੰਡ ਕਿਸ਼ਨ ਸਿੰਘ ਵਾਲਾ ਵਿਖੇ ਹੜ੍ਹ ਪੀੜਤਾਂ ਨੂੰ ਚੈੱਕ ਵੰਡਣ ਲਈ ਵਿਸ਼ੇਸ਼ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਵਿੱਚ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਵਿਸ਼ੇਸ਼ ਤੌਰ ਤੇ ਪੁੱਜੇ। ਇਸ ਮੌਕੇ ਕੈਬਨਿਟ ਮੰਤਰੀ ਭੁੱਲਰ ਨੇ ਸੰਬੋਧਨ ਕਰਦਿਆਂ ਹੋਏ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਵਾਅਦੇ ਅਨੁਸਾਰ ਹੜ੍ਹਾਂ ਤੋਂ ਮਹੀਨੇ ਭਰ ਵਿੱਚ ਪ੍ਰਭਾਵਿਤ ਹੋਏ ਲੋਕਾਂ ਨੂੰ ਮੁਆਵਜ਼ਾ ਦਿੱਤਾ ਗਿਆ ਹੈ। ਇਸ ਮੌਕੇ ਉਹਨਾਂ ਕਿਹਾ ਕਿ ਇਹ ਹੜ੍ਹ ਕੁਦਰਤੀ ਆਫਤ ਹਨ, ਕੇਂਦਰ ਸਰਕਾਰ ਨੂੰ ਵੀ ਪ੍ਰਭਾਵਿਤ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਇਸ ਮੌਕੇ ਸੱਜਣ ਸਿੰਘ ਚੀਮਾ, ਹਲਕਾ ਇੰਚਾਰਜ ਸੁਲਤਾਨਪੁਰ ਲੋਧੀ, ਹਰਜੀ ਮਾਨ, ਹਲਕਾ ਇੰਚਾਰਜ ਫਗਵਾੜਾ, ਕਰਮਬੀਰ ਸਿੰਘ ਚੰਦੀ, ਹਲਕਾ ਇੰਚਾਰਜ ਕਪੂਰਥਲਾ, ਡਿਪਟੀ ਕਮਿਸ਼ਨਰ ਅਮਿਤ ਪੰਚਾਲ, ਸਰਪੰਚ ਬਿਕਰਮ ਸਿੰਘ ਉੱਚਾ, ਸਰਪੰਚ ਰਾਜਵਿੰਦਰ ਸਿੰਘ ਰਾਜਾ, ਸਰਪੰਚ ਸੰਨੀ ਰੱਤੜ, ਸਰਪੰਚ ਹਰਭਜਨ ਸਿੰਘ ਬਿੱਲੂ ਸੈਫਲਾਬਾਦ, ਬਲਜਿੰਦਰ ਸਿੰਘ ਸੈਫਲਾਬਾਦ, ਮਨਜੀਤ ਸਿੰਘ ਸਰਪੰਚ ਦਬੁੱਲੀਆਂ, ਤਿਲਕ ਰਾਜ ਖਾਨਪੁਰਾ, ਬਲਵਿੰਦਰ ਸਿੰਘ ਸਰਪੰਚ ਖੇੜਾ ਬੇਟ, ਮਲਕੀਤ ਸਿੰਘ ਬਲਾਕ ਪ੍ਰਧਾਨ ਆਦਿ ਹਾਜ਼ਰ ਸਨ। ਹਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Kapurthala.
Kishan Singh ਵਾਲਾ ਪਿੰਡ ਵਿੱਚ ਬੈਠੇ ਆ। ਇਸ ਤੋਂ ਇਲਾਵਾ ਹੁਸੈਨਪੁਰ ਬੂਲੇ, ਚੱਕਪੱਤੀ, ਬਾਲੂ ਬਹਾਦਰ ਤੇ ਹੋਰਨਾਂ ਪਿੰਡਾਂ ਦੇ ਵਿੱਚ ਜਿਹੜੀ ਆ ਮੁਆਵਜ਼ਾ ਰਾਸ਼ੀ ਦੀ ਵੰਡ ਕੀਤੀ ਜਾਣੀ ਹੈ। ਮੈਂ ਪ੍ਰੋਗਰਾਮ ਨੂੰ ਅੱਗੇ ਵਧਾਉਂਦੇ ਹੋਏ ਸਾਡੇ ਸੁਲਤਾਨਪੁਰ ਤੋਂ ਹਲਕਾ ਇੰਚਾਰਜ ਅਤੇ ਨਗਰ ਸੁਧਾਰ ਟਰਸਟ ਕਪੂਰਥਲਾ ਦੇ ਚੇਅਰਮੈਨ ਸਰਦਾਰ ਸੱਜਣ ਸਿੰਘ ਚੀਮਾ ਨੂੰ ਬੇਨਤੀ ਕਰਾਂ ਕਿ ਸੰਗਤ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਜੀ।
ਮੰਤਰੀ ਪੰਜਾਬ, ਸਾਡੇ ਡੀਸੀ ਸਾਹਿਬ, ਏਡੀਸੀ ਸਾਹਿਬ ਤੇ ਹੋਰ ਆਫੀਸਰ ਸਾਹਿਬਾਨ, ਸਾਡੇ ਫਗਵਾੜੇ ਤੋਂ ਪਹੁੰਚੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਹਰਜੀ ਮਾਨ ਜੀ ਔਰ ਕਪੂਰਥਲਾ ਦੇ ਹਲਕਾ ਇੰਚਾਰਜ ਚੰਦੀ ਸਾਹਿਬ ਔਰ ਬਹੁਤ ਹੀ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਔਰ ਸਮੁੱਚੀ ਸੰਗਤ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੰਜਾਬ ਸਰਕਾਰ ਦੇ ਬਹੁਤ ਧੰਨਵਾਦੀ ਹਾਂ, ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਹੁਣਾਂ ਦੇ ਬਹੁਤ ਧੰਨਵਾਦੀ ਹਾਂ ਕਿ ਜਿਸ ਤਰ੍ਹਾਂ ਪੰਜਾਬ ਸਰਕਾਰ ਹਮੇਸ਼ਾ ਲੋਕ ਪੱਖੀ ਕੰਮ ਕਰਦੀ ਹੈ, ਕਦੇ ਇਸ ਤਰ੍ਹਾਂ ਨਹੀਂ ਸੀ ਸੁਣਿਆ ਕਿ ਮੰਤਰੀ ਸਾਹਿਬਾਨ ਮੋਢਿਆਂ ਦੇ ਉੱਤੇ ਬੋਰੀਆਂ ਚੱਕ ਚੱਕ ਕੇ, ਪਾਣੀ ਦੇ ਵਿੱਚ ਚੱਲ ਚੱਲ ਕੇ ਰਾਸ਼ਨ ਵੰਡਦੇ ਸੀ ਸੰਗਤਾਂ ਨੂੰ। ਮੁਸੀਬਤ 'ਚ ਫਸੇ ਹੋਏ ਜਿਹੜੇ ਸਾਡੇ ਵੀਰ ਸੀਗੇ, ਉਹਨਾਂ ਦੇ ਪਰਿਵਾਰਾਂ ਤੱਕ ਹਰ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਤੁਸੀਂ ਸੋਸ਼ਲ ਮੀਡੀਆ ਤੇ ਤੇ ਖਬਰਾਂ ਦੇ ਵਿੱਚ ਵੀ ਪੜ੍ਹਿਆ ਸੀਗਾ ਕਿ ਲਾਲਜੀਤ ਸਿੰਘ ਭੁੱਲਰ ਸਾਹਿਬ।
ਬਾਅਦ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਵੱਡੀ ਪੱਧਰ ਤੇ ਰਾਹਤ ਕਾਰਜ ਚਲਾਏ ਗਏ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਕੌਮੀ ਕਨਵੀਨਰ ਆਮ ਆਦਮੀ ਪਾਰਟੀ ਦੇ, ਉਹਨਾਂ ਵੱਲੋਂ ਵੀ ਰਾਹਤ ਕਾਰਜਾਂ ਦਾ ਜਾਇਜ਼ਾ ਲਿਆ ਗਿਆ। ਕਪੂਰਥਲਾ ਜ਼ਿਲ੍ਹੇ ਦੇ ਕੁੱਲ 149 ਪਿੰਡ ਪ੍ਰਭਾਵਿਤ ਹੋਏ। ਪੰਜਾਬ ਸਰਕਾਰ ਵੱਲੋਂ ਕੀਤੇ ਯਤਨਾਂ ਦੇ ਸਦਕਾ ਇਹ ਯਕੀਨੀ ਬਣਾਇਆ ਜਾ ਸਕਿਆ ਵੀ ਕਪੂਰਥਲਾ ਜ਼ਿਲ੍ਹੇ ਵਿੱਚ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾਅ ਰਿਹਾ। ਇਹ ਬੜੀ ਪਰਮਾਤਮਾ ਦੀ ਪੂਰੇ ਜ਼ਿਲ੍ਹੇ ਦੇ ਵਿੱਚ ਕਿਰਪਾ ਰਹੀ। ਮੰਡ ਏਰੀਏ ਦੇ ਵਿੱਚ ਹੜ੍ਹਾਂ
ਚ ਵੀ ਜਿੰਨੀ ਕੁ ਲੋੜ ਆ ਖੇਤੀ ਦੀ ਸਿੰਚਾਈ ਵਾਸਤੇ, ਉਨੀ ਕੁ ਬਾਰਿਸ਼ ਹੋਵੇ ਤੇ ਇੰਨਾ ਪਾਣੀ ਆਵੇ ਹੀ ਨਾ। ਆਪਾਂ 1988 ਦੇ ਹੜ੍ਹਾਂ ਨੂੰ ਯਾਦ ਕਰਦੇ ਹੁੰਦੇ ਹਾਂ ਵੀ 1988 'ਚ ਬੜਾ ਪਾਣੀ ਆਇਆ, ਬੜਾ ਨੁਕਸਾਨ ਹੋਇਆ। ਪਰ ਸਾਧ ਸੰਗਤ, ਉਦੋਂ 4 ਦਿਨ ਪਾਣੀ ਚੱਲਿਆ। ਭਾਵੇਂ ਅਸੀਂ ਉਦੋਂ ਛੋਟੇ ਆ, ਸਾਡੇ ਬਜ਼ੁਰਗ ਤੇ ਸਾਨੂੰ ਵੀ ਸੰਭਾਲਿਆ, ਏਡੀ ਗੱਲ ਨਹੀਂ ਵੀ ਪਤਾ ਨਹੀਂਗਾ। ਉਦੋਂ 4 ਕੁ ਦਿਨ ਪਾਣੀ ਚੱਲਿਆ ਸੀ, ਭਾਵੇਂ ਰਾਵੀ 'ਚ ਹੜ੍ਹ ਆਇਆ, ਭਾਵੇਂ ਸਤਲੁਜ ਬਿਆਸ 'ਚ ਹੜ੍ਹ ਆਏ, ਉਦੋਂ 4 ਕੁ ਦਿਨ ਪਾਣੀ ਚੱਲਿਆ ਸੀ ਤੇ 4 ਦਿਨਾਂ ਬਾਅਦ ਪਾਣੀ ਲੱਥ ਗਿਆ ਸੀ। ਨੁਕਸਾਨ ਤੇ ਉਦੋਂ ਵੀ ਬੜਾ ਹੋਇਆ, ਪਰ ਐਰਕਾਂ ਲਗਭਗ ਇੱਕ ਮਹੀਨਾ ਪਾਣੀ ਚੱਲਿਆ, ਬੜਾ ਨੁਕਸਾਨ ਹੋਇਆ। ਆ ਜਿਹੜਾ ਏਰੀਆ ਆ ਅਜਨਾਲਾ, ਡੇਰਾ ਬਾਬਾ ਨਾਨਕ, ਗੁਰਦਾਸਪੁਰ, ਰਮਦਾਸ, ਇਸ ਏਰੀਏ ਦੇ ਵਿੱਚ ਰਾਵੀ ਦਰਿਆ ਨੇ ਜਿਹੜਾ ਕਿ ਬਹੁਤ ਵੱਡਾ ਨੁਕਸਾਨ ਉਧਰ ਵੀ ਹੋਇਆ। ਇਹ ਮੈਂ ਗੱਲ ਕਰਨ ਲੱਗਾ ਤੁਹਾਡਾ ਤੇ ਸਾਡਾ ਇਲਾਕਾ, ਇਹ ਕਪੂਰਥਲਾ ਏਰੀਆ ਤੇ ਉਧਰੋਂ ਸਾਡਾ ਪੱਟੀ ਏਰੀਆ ਤਰਨਤਾਰਨ ਡਿਸਟ੍ਰਿਕਟ ਦਾ, ਇਹ ਹਮੇਸ਼ਾ ਹੜ੍ਹਾਂ ਦੀ ਮਾਰ ਹੇਠ ਤਕਰੀਬਨ ਹੀ ਲਤਾੜੇ ਜਾਂਦੇ ਆ। ਇਹ ਇੱਥੇ ਜੇ ਆਪਾਂ ਡੇਰੇ ਬਾਬੇ ਨਾਨਕ, ਗੁਰਦਾਸਪੁਰ, ਰਮਦਾਸ, ਇਹ ਸਾਰੇ ਏਰੀਏ ਦੀ ਗੱਲ ਕਰੀਏ, ਇੱਥੇ ਹੜ੍ਹ ਆਏ ਸੀ 1988 ਦੇ ਵਿੱਚ ਤੇ ਉਹਦੇ ਬਾਅਦ 1995 ਚ ਫੁੱਟ ਫੁੱਟ ਪਾਣੀ ਆਇਆ ਸੀ। ਤੇ ਜਿਹੜਾ ਸਾਡਾ ਤਰਨਤਾਰਨ ਏਰੀਆ, ਕਿਉਂਕਿ ਜਿਹੜਾ ਮੇਰਾ ਇਲਾਕਾ, ਮੇਰਾ ਫਰਜ਼ ਆ ਵੀ ਮੈਂ ਉਸ ਇਲਾਕੇ ਦੀ ਜੇ ਕੋਈ ਦੁੱਖ ਦਰਦ ਆ ਤੇ ਉਹਦੀ ਗੱਲ ਕਰਾਂ ਵੀ ਤੇ ਉਹਦਾ ਹੱਲ ਵੀ ਕਰਵਾਵਾਂ। ਉੱਥੇ ਸਾਡੇ ਇਲਾਕੇ ਦੇ ਵਿੱਚ ਹਰ ਤੀਜੇ ਚੌਥੇ ਸਾਲ ਹੜ੍ਹ ਆਉਂਦੇ ਹੀ ਆਉਂਦੇ ਆ, ਕਿਉਂਕਿ ਉੱਥੇ ਜਾ ਕੇ ਹਰੀਕੇ ਸਤਲੁਜ ਤੇ ਬਿਆਸ ਦਾ ਸੰਗਮ ਹੁੰਦਾ। ਉੱਥੇ ਭਾਵੇਂ ਸਤਲੁਜ 'ਚ ਪਾਣੀ ਆਵੇ, ਭਾਵੇਂ ਬਿਆਸ 'ਚ, ਸਾਡੇ ਇਲਾਕੇ ਦੇ ਜਿਹੜੇ 25 ਤੋਂ 30 ਪਿੰਡ ਆ, ਉਹ ਪ੍ਰਭਾਵਿਤ ਹੋਣੇ ਹੋਣੇ। ਉਹਨਾਂ ਪਿੰਡਾਂ ਦੇ ਵਿੱਚ ਫਸਲਾਂ ਤੇ ਲੋਕਾਂ ਦੇ ਘਰ, ਲੋਕਾਂ ਦੇ ਪਸ਼ੂ, ਸ਼ੁਰੂ ਤੋਂ ਹੀ ਨੁਕਸਾਨ ਹੁੰਦਾ ਹੀ ਰਿਹਾ ਆ। ਤੇ ਸਾਧ ਸੰਗਤ,
ਖੇਤਰ ਦੇ ਪਿੰਡ ਕਿਸ਼ਨ ਸਿੰਘ ਵਾਲਾ ਪਹੁੰਚੇ ਹੋ, ਕੀ ਕਹਿਣਾ ਤੁਹਾਡਾ, ਕਿਸ ਤਰ੍ਹਾਂ ਦੇਖਦੇ ਹੋ?
ਅੱਜ ਸਾਡੇ ਕਪੂਰਥਲੇ ਡਿਸਟ੍ਰਿਕਟ ਦੇ ਪਿੰਡ ਕਿਸ਼ਨ ਸਿੰਘ ਵਾਲਾ ਦੇ ਜਿਹੜੇ ਕਿਸਾਨ ਫਲੱਡ ਪੀੜਤ ਸਨ, ਉਹਨਾਂ ਨੂੰ ਇੱਥੋਂ ਚੈੱਕ ਵੰਡਣ ਦੀ ਸ਼ੁਰੂਆਤ ਕੀਤੀ ਗਈ ਆ। ਡਿਪਟੀ ਕਮਿਸ਼ਨਰ ਅਮਿਤ ਪੰਚਾਲ ਜੀ ਮੇਰੇ ਨਾਲ ਨੇ। ਇਹਨਾਂ ਦੱਸਿਆ ਵੀ 14.5 ਕਰੋੜ ਰੁਪਈਆ ਜਿਹੜੀ ਆ ਰਾਸ਼ੀ ਹੁਣ ਤੱਕ ਜ਼ਿਲ੍ਹੇ ਵਾਸਤੇ ਆ ਚੁੱਕੀ ਆ। ਜਿਹੜੇ ਕੋਈ ਹੋਰ ਵੀ ਅਜੇ ਕਿਸਾਨ ਰਹਿੰਦੇ ਆ, ਕਿਉਂਕਿ ਸਪੈਸ਼ਲ ਗਿਰਦਾਵਰੀ ਚੱਲਦੀ ਪਈ ਆ, ਕਈ ਜ਼ਮੀਨਾਂ ਦੇ ਵਿੱਚ ਜਿਵੇਂ ਮੰਨ ਲਓ ਭਲ ਪੈ ਗਈ ਆ ਜਾਂ ਕਿਤੇ ਕੋਈ ਜ਼ਮੀਨ ਪੁੱਟੀ ਗਈ ਆ, ਕਿਤੇ 8-8 10-10 ਫੁੱਟ ਜ਼ਮੀਨ ਪੁੱਟੀ ਵੀ ਗਈ ਆ। ਅਜੇ ਤੇ ਇਹ ਸਿਰਫ ਜਿਹੜੀਆਂ ਫਸਲਾਂ ਖਰਾਬ ਹੋਈਆਂ ਉਹਨਾਂ ਵਾਸਤੇ ਪੈਸੇ ਆਏ ਆ। ਜੇ ਉਹ ਜ਼ਮੀਨ ਨੂੰ ਵੇਖ ਕੇ ਉਹਦੇ ਮੁਤਾਬਕ ਹੋਰ ਪੈਸੇ ਵੀ ਆਉਣਗੇ। ਤੇ ਅੱਜ ਮੇਰੇ ਨਾਲ ਇੱਥੇ ਸਾਡੇ ਹਲਕਾ ਇੰਚਾਰਜ ਸੁਲਤਾਨਪੁਰ ਲੋਧੀ ਸਰਦਾਰ ਸੱਜਣ ਸਿੰਘ ਚੀਮਾ ਸਾਹਿਬ, ਸਾਡੇ ਕਪੂਰਥਲੇ ਤੋਂ ਹਲਕਾ ਇੰਚਾਰਜ ਕਰਮਵੀਰ ਚੰਦੀ ਜੀ ਐਡਵੋਕੇਟ ਸਾਹਿਬ, ਸਾਡੇ ਹਰਜੀ ਮਾਨ ਜੀ ਫਗਵਾੜੇ ਤੋਂ ਹਲਕਾ ਇੰਚਾਰਜ ਨੇ, ਇਹ ਵੀ ਮੇਰੇ
ਕਿ ਜਿੱਦਾਂ ਲੋਕਾਂ 'ਚ ਇਹ ਕਿਹਾ ਵੀ 5 ਏਕੜ ਤੱਕ ਹੀ ਸ਼ਾਇਦ ਮਿਲੂਗਾ।
ਨਹੀਂ। ਚੱਕਰ ਇਹ ਆ ਜੀ, ਵੇਖੋ ਜੇ ਕਿਸੇ ਦੇ ਨਾਂ ਵੱਧ ਜ਼ਮੀਨ ਆ, ਉਹ ਆਪਦੇ ਬੱਚੇ ਦੇ ਨਾਂ ਹਲਫੀਆ ਬਿਆਨ ਬਣਾ ਸਕਦਾ ਵੀ ਮੇਰਾ ਬੱਚਾ ਠੇਕੇ ਤੇ ਜ਼ਮੀਨ ਵਾਹੁੰਦਾ, ਮੇਰਾ ਭਰਾ ਠੇਕੇ ਤੇ ਜ਼ਮੀਨ ਵਾਹੁੰਦਾ। ਉਹ ਇਹ ਕ੍ਰਾਈਟੀਰੀਆ ਵੀ ਇੱਕ ਬੰਦੇ ਦੇ ਨਾਂ 5 ਏਕੜ ਦਾ ਪੈਣਾ, ਪਰ ਇਹ ਕੰਪਲਸਰੀ ਨਹੀਂ ਗਾ ਵੀ 5 ਏਕੜ ਦਾ ਹੀ ਪੈਣਾ। ਜੇ ਉਹਦੇ ਕੋਲ 15 ਕਿੱਲੇ ਜ਼ਮੀਨ ਆ, ਉਹਦੇ ਬੱਚਿਆਂ ਨਾਲ ਹਲਫੀਆ ਬਿਆਨ ਬਣ ਸਕਦਾ, ਦੂਜੇ ਦੋ ਬੱਚਿਆਂ ਨਾਲ 5-5 ਏਕੜ ਦਾ ਪੈ ਜੂ। ਇਹ ਦੇਖੋ ਨੁਕਸਾਨ ਤੇ ਹੋਇਆ ਨਾ, ਜਿਹਦਾ ਨੁਕਸਾਨ ਹੋਇਆ ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ, ਮਿਲੂਗਾ ਜੀ। ਕਿਸੇ ਦੀ ਕੋਈ ਇੱਕ ਕਨਾਲ ਜਗ੍ਹਾ ਨਹੀਂ ਛੁੱਟੂਗੀ, ਭਾਵੇਂ ਕਿਸੇ ਦਾ 15 ਕਿੱਲੇ ਨੁਕਸਾਨ ਹੋਇਆ, ਭਾਵੇਂ ਕਿਸੇ ਦਾ 20 ਕਿੱਲੇ। ਆ ਹੁਣ ਇੱਥੇ ਇੱਕ ਸਰਦਾਰ ਹੁਣੀ ਆਏ ਸਨ, ਉਹਨਾਂ ਦੇ ਇੱਕ ਭਤੀਜੇ ਨਾਲ ਚੈੱਕ ਬਣਿਆ, ਇੱਕ ਉਹਨਾਂ ਦੇ ਭਰਾ ਨਾਲ ਬਣਿਆ, ਇੱਕ ਉਹਨਾਂ ਦੇ ਨਾਲ ਬਣਿਆ। ਉਹ ਆਂਹਦੇ ਸਾਡਾ ਮੁਸ਼ਤਰਕਾ ਖਾਤਾ ਸੀ ਤੇ ਸਾਡੇ ਤਿੰਨਾਂ ਨਾਲ ਚੈੱਕ ਬਣੇ ਆ, ਅੱਡ ਅੱਡ ਚੈੱਕ ਬਣੇ ਆ। ਵੀ ਇਹ ਨਹੀਂ ਵੀ ਇੱਕ ਪਰਿਵਾਰ 'ਚ ਜੇ ਜ਼ਮੀਨ ਜ਼ਿਆਦੀ ਆ ਤੇ ਉਹ ਇੱਕੋ 5 ਕਿੱਲਿਆਂ ਦਾ ਬਣਨਾ, ਉਹਦਾ ਉਹ ਦੇ ਸਕਦੇ ਆ, ਆਪਦੇ ਪਰਿਵਾਰ 'ਚ ਐਫੀਡੇਵਿਟ ਦੇ ਸਕਦੇ ਵੀ ਮੇਰਾ ਭਤੀਜਾ ਜਾਂ ਮੇਰਾ ਭਰਾ। ਹਾਂ, ਨੁਕਸਾਨ ਹੋਇਆ ਹੋਣਾ ਚਾਹੀਦਾ ਵਾ, ਜਿਹਦਾ ਨੁਕਸਾਨ ਹੋਇਆ ਉਹਦਾ ਇੱਕ ਇੱਕ ਰੁਪਈਆ ਉਹਦੇ ਖਾਤੇ।
ਠੀਕ ਹੈ ਸਰ।
ਪੁਰਾਣੀਆਂ ਸਰਕਾਰਾਂ ਦੇ ਵੇਲੇ ਆਪਾਂ ਵੇਂਹਦੇ ਰਹੇ ਹਾਂ, ਚੈੱਕ ਬਣਦੇ ਰਹੇ, ਕਿਸੇ ਦਾ 17 ਰੁਪਈਆਂ ਦਾ ਚੈੱਕ ਬਣ ਜਾਣਾ ਅਕਾਲੀ ਦਲ ਕਾਂਗਰਸ ਦੇ ਵੇਲੇ, ਕਿਸੇ ਦਾ 90 ਦਾ ਚੈੱਕ ਬਣ ਜਾਣਾ, ਕਿਸੇ ਦਾ 125 ਰੁਪਈਆਂ ਦਾ ਚੈੱਕ ਬਣ ਜਾਣਾ। ਉਹਦੇ 'ਚ ਹਾਸੋ ਹੀ ਨਹੀਂ ਹੋਣੀ, ਲੋਕਾਂ ਨੂੰ ਮਜ਼ਾਕ ਕੀਤੇ ਜਾਣੇ ਪੁਰਾਣੀਆਂ ਸਰਕਾਰਾਂ ਨੂੰ। ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲੀ ਸਰਕਾਰ ਆ ਪੂਰੇ ਭਾਰਤ ਦੇ ਵਿੱਚ ਜਿੰਨੇ ਪ੍ਰਤੀ ਏਕੜ 20,000 ਮੁਆਵਜ਼ਾ ਰੁਪਈਆ ਜਿਹੜਾ ਦਿੱਤਾ ਕਿਸਾਨਾਂ ਨੂੰ। ਇਹ ਮੈਂ ਇਹ ਨਹੀਂ ਕਹਿੰਦਾ ਵੀ ਬੜੀ ਵੱਡੀ ਮਦਦ ਆ, ਕਿਉਂਕਿ ਨੁਕਸਾਨ ਹੋਇਆ ਬਹੁਤ ਜ਼ਿਆਦਾ। ਇੰਨਾ ਨੁਕਸਾਨ ਤੇ ਵੇਖੋ ਪਰਮਾਤਮਾ ਹੀ ਪੂਰਾ ਕਰੇ ਤੇ ਕਰ ਸਕਦਾ, ਕੋਈ ਵੀ ਬੰਦਾ ਇੰਨਾ ਨੁਕਸਾਨ ਨਹੀਂ ਪੂਰਾ ਕਰ ਸਕਦਾ। ਪਰ ਪਹਿਲੀ ਸਰਕਾਰ ਆ ਜਿੰਨੇ ਪ੍ਰਤੀ ਕਿੱਲਾ ਪ੍ਰਤੀ ਏਕੜ 20,000 ਰੁਪਈਆ ਕਿੱਲੇ ਦਾ ਕਿਸਾਨਾਂ ਨੂੰ ਦਿੱਤਾ ਤੇ ਮਹਿਜ ਸਿਰਫ ਇੱਕ ਮਹੀਨੇ ਦੇ ਵਿੱਚ ਵਿੱਚ ਮੁਆਵਜ਼ਾ ਕਿਸਾਨਾਂ ਦੇ ਮਜ਼ਦੂਰਾਂ ਦੇ ਖਾਤਿਆਂ 'ਚ ਪਾਤਾ। ਨਹੀਂ ਤੇ ਆਪਾਂ ਵੇਂਹਦੇ ਰਹੇ ਆ ਜਿਹੜੇ ਪਿੰਡਾਂ ਦੇ ਆਗੂ ਹੋਣੇ ਅਕਾਲੀ ਦਲ ਕਾਂਗਰਸ ਦੀ ਸਰਕਾਰ 'ਚ, ਆਗੂ ਦੇ ਘਰੇ ਪਟਵਾਰੀ ਨੇ ਤੇ ਤਹਿਸੀਲਦਾਰ ਕਾਨੂੰਗੋ ਨੇ ਬਹਿ ਜਾਣਾ, ਉਹ ਜਿਹਦਾ ਜਿਹਦਾ ਆਗੂ ਨੇ ਨਾਂ ਲਿਖਾਈ ਜਾਣਾ ਵੀ ਜਿਹਦੇ ਨਾਲ ਲੈਣ ਦੇਣ ਸੈੱਟ ਹੋ ਜਾਣਾ।
ਜਿਹਦਾ ਨੁਕਸਾਨ ਹੋਇਆ ਹੋਣਾ, ਉਹਦੇ ਕੋਲ ਤਾਂ ਪੈਸੇ ਨਹੀਂ ਹੁੰਦੇ, ਉਹਨੇ ਰਹਿ ਜਾਣਾ। ਜਿਹਦਾ ਕੋਈ ਨੁਕਸਾਨ ਹੋਇਆ ਹੋਣਾ, ਉਹਨੇ ਸੈਟਿੰਗ ਕਰਕੇ ਉਹਨੇ ਮੁਆਵਜ਼ਾ ਪਵਾ ਜਾਣਾ ਤੇ ਜਿਹੜਾ ਅਸਲੀ ਯੋਗ ਲਾਭਪਾਤਰੀ ਉਹਨੇ ਰਹਿ ਜਾਣਾ। ਬੜਾ ਨੁਕਸਾਨ ਲੋਕਾਂ ਨੇ ਪੁਰਾਣੀਆਂ ਸਰਕਾਰਾਂ ਵੇਲੇ ਝੱਲਿਆ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਜਿਹੜੇ ਵਿਅਕਤੀ ਦਾ, ਜਿਹੜੇ ਕਿਸਾਨ ਦਾ, ਮਜ਼ਦੂਰ ਦਾ, ਸਾਡੇ ਐਸਸੀ ਭਰਾ ਦਾ ਜਾਂ ਜਨਰਲ ਦਾ, ਕਿਸੇ ਦਾ ਵੀ ਨੁਕਸਾਨ ਹੋਇਆ, ਇੱਕ ਇੱਕ ਰੁਪਈਆ ਉਹਨਾਂ ਦੇ ਖਾਤਿਆਂ 'ਚ ਪਿਆ। ਜਿਨ੍ਹਾਂ ਦੇ ਘਰ ਢੱਠੇ ਆ, ਉਹਨਾਂ ਦੇ ਘਰ ਪੈਣਗੇ। ਜਿਨ੍ਹਾਂ ਦੀਆਂ ਜ਼ਮੀਨਾਂ ਢੱਠੀਆਂ, ਉਹਨਾਂ ਦੀਆਂ ਜ਼ਮੀਨਾਂ ਅਸੀਂ ਪੱਧਰੀਆਂ ਕਰਾ ਕੇ ਕਣਕਾਂ ਬਿਜਾਵਾਂਗੇ। ਹੁਣ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 5 ਲੱਖ ਏਕੜ ਦਾ ਜਿਹੜਾ ਕਣਕ ਦਾ ਬੀਜ ਆ, ਉਹ ਵੀ ਹੁਣ ਛੇਤੀ ਵੰਡਣਾ ਸ਼ੁਰੂ ਕਰ ਦੇਣਾ ਸਰਕਾਰ ਵੱਲੋਂ। ਇਹ ਪਹਿਲੀ ਸਰਕਾਰ ਆ ਜਿਹੜੀ ਲੋਕਾਂ ਦੀ ਸਰਕਾਰ ਆ, ਲੋਕਾਂ ਲਈ ਕੰਮ ਕਰ ਰਹੀ ਆ। ਜੇ ਪਹਿਲੀ ਤੇ ਗੱਲ ਇਹ ਨੁਕਸਾਨ ਹੁੰਦਾ ਹੀ ਨਾ, ਪਰ ਜੇ ਨੁਕਸਾਨ ਹੋਇਆ ਤੇ ਇਹਨਾਂ ਭਰਾਵਾਂ ਦੇ ਇੱਕ ਇੱਕ ਏਕੜ ਦਾ, ਇੱਕ ਇੱਕ ਕਨਾਲ ਦਾ ਜੋ ਮੁਆਵਜ਼ਾ ਬਣਦਾ ਇਹਨਾਂ ਦੇ ਖਾਤੇ 'ਚ ਪਊ। ਧੰਨਵਾਦ।